ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਪਹਿਲੇ ਦੋ ਚੈਪਟਰ ਜਿਹੜੇ ਉਹ ਕੰਪਲੀਟ ਕਰ ਚੁੱਕੇ। ਉਹਦੇ ਲਾਸਟ ਤੇ ਬਹੁ ਵਿਕਲਪਿਕ ਪ੍ਰਸ਼ਨ ਹੈ ਜਿਹੜੇ ਉਹ ਹੱਲ ਕਰਨੇ ਸ਼ੁਰੂ ਕੀਤੇ। ਉਹਦੇ ਗਿਆਰਾਂ ਨੰਬਰ ਪ੍ਰਸ਼ਨ ਦੇ ਉੱਤੇ ਪਹੁੰਚੇ ਹਾਂ। ਧਿਆਨ ਨਾਲ ਦੇਖੋ, ਕਹਿੰਦਾ ਪੰਜ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਤੇ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦਾ ਅੰਤਰ ਦੱਸੋ। ਤਾਂ ਬੇਟਾ, ਪੰਜ ਅੰਕਾਂ ਦੀ ਛੋਟੀ ਤੋਂ ਛੋਟੀ, ਠੀਕ ਹੈ, ਪੰਜ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਇਹ ਬੇਟਾ ਕਿੰਨੀ ਹੋਊਗੀ? ਏਕੇ ਦੇ ਨਾਲ ਚਾਰ ਬਿੰਦੀਆਂ, ਠੀਕ ਹੈ। ਪੰਜ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਏਕਾ ਨਾਲ ਚਾਰ ਬਿੰਦੀਆਂ, ਤੇ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ, ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਬਰਾਬਰ ਕਿੰਨੀ ਹੋਊਗੀ? ਚਾਰ ਨਾਏ, ਇੱਕ ਦੋ ਤਿੰਨ ਚਾਰ ਨਾਏ, ਠੀਕ ਹੈ ਬੇਟਾ। ਇਕਾਈ ਥੱਲੇ ਇਕਾਈ ਅੰਕ ਹੀ ਰੱਖਣਾ, ਅੰਤਰ ਦੱਸਣਾ ਨਾ, ਘਟਾਓ। ਤਾਂ ਦਸਾਂ ਚੋਂ ਨੌ ਗਏ, ਇੱਕ ਬਾਕੀ ਬੇਟਾ। ਇਹਨੇ ਹਾਸਲ ਇੱਥੋਂ ਲਿਆ ਸੀ, ਇਹਨੇ ਇੱਥੇ ਇੱਥੇ ਇੱਥੇ, ਇਦਾਂ ਚੱਲਦਾ। ਇੱਥੇ ਨੌ ਰਹਿ ਗਏ ਬੇਟਾ, ਨੌਆਂ ਚੋਂ ਨੌ ਗਏ ਜ਼ੀਰੋ। ਇੱਥੇ ਵੀ ਨੌ ਰਹਿ ਗਏ ਸੀ, ਨੌਆਂ ਚੋਂ ਨੌ ਗਏ ਜ਼ੀਰੋ। ਇੱਥੇ ਵੀ ਨੌ ਰਹਿ ਗਏ ਸੀਗੇ, ਨੌਆਂ ਚੋਂ ਨੌ ਗਏ ਜ਼ੀਰੋ। ਇੱਥੋਂ ਦਾ ਹਾਸਲ ਦੇ ਹੀ ਦਿੱਤਾ ਸੀ, ਇੱਥੇ ਜ਼ੀਰੋ ਰਹਿ ਹੀ ਗਈ ਸੀਗੀ। ਤਾਂ ਬੇਟਾ ਇੱਕ ਆ ਸਾਡਾ ਜਿਹੜਾ ਉੱਤਰ ਆ ਗਿਆ ਆ। ਸੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਬੇਟਾ ਆ ਗਏ ਆਪਾਂ ਇਹਦੇ ਸਵਾਲ ਨੰਬਰ ਬਾਰਾਂ ਦੇ ਉੱਤੇ। ਸਵਾਲ ਨੰਬਰ ਬਾਰਾਂ ਨੂੰ ਧਿਆਨ ਦੇ ਨਾਲ ਦੇਖੋ, ਕੀ ਕਹਿੰਦਾ ਪਿਆ। ਕਹਿੰਦਾ ਦੋ ਜ਼ੀਰੋ ਚਾਰ ਛੇ ਸੱਤ ਅੰਕਾਂ ਤੋਂ ਬਣੀ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ ਸੰਖਿਆ ਦਾ ਜੋੜਫਲ ਦੱਸੋ। ਤਾਂ ਬੇਟਾ, ਜਦੋਂ ਇਸ ਤਰ੍ਹਾਂ ਦਾ ਸਵਾਲ ਆ ਜਾਂਦਾ ਆ, ਫਿਰ ਅਸੀਂ ਕੀ ਕਰਦੇ ਹਾਂ? ਪੰਜ ਅੰਕਾਂ ਦੇ ਆ ਅੰਕਾਂ ਤੋਂ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ। ਪਹਿਲਾਂ ਤਾਂ ਬੇਟਾ ਆਪਾਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਇੱਕ ਦੋ ਤਿੰਨ ਚਾਰ ਪੰਜ, ਠੀਕ ਹੈ। ਤਾਂ ਬੇਟਾ, ਜਦੋਂ ਆਪਾਂ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਬਣਾਉਣੀ ਹੈ, ਤਾਂ ਇੱਧਰਲੇ ਪਾਸੇ ਬੇਟਾ ਅਸੀਂ ਇਕਾਈ ਸਥਾਨ ਦੇ ਉੱਤੇ ਛੋਟੇ ਤੋਂ ਛੋਟੇ ਅੰਕ ਲਿਖਾਂਗੇ ਜਾਂ ਸਭ ਤੋਂ ਵੱਡੇ ਸਥਾਨ ਤੇ ਸਭ ਤੋਂ ਵੱਡਾ ਅੰਕ ਲਿਖਣਾ ਹੁੰਦਾ ਹੈ, ਠੀਕ ਹੈ। ਚਲੋ ਆਪਾਂ ਇਕਾਈ ਸਥਾਨ ਤੋਂ ਚੱਲਦੇ ਹਾਂ। ਇਕਾਈ ਸਥਾਨ ਤੇ ਸਭ ਤੋਂ ਛੋਟਾ ਅੰਕ, ਜਦੋਂ ਆਪਾਂ ਵੱਡੀ ਤੋਂ ਵੱਡੀ ਬਣਾ ਰਹੇ ਨਾ ਪਹਿਲਾਂ, ਤਾਂ ਸਭ ਤੋਂ ਛੋਟਾ ਅੰਕ ਕੀ ਹੈਗਾ? ਜ਼ੀਰੋ। ਉਹਦੇ ਤੋਂ ਬਾਅਦ ਦੇ ਵਿੱਚ ਅੰਕ ਵੀ ਬੇਟਾ ਆਪਾਂ ਸਾਰੇ ਵਰਤਨੇ, ਰਿਪੀਟ ਨਹੀਂ ਕਰਨਾ। ਇਦੂ ਬਾਅਦ ਚ ਉਦੂ ਵੱਡਾ ਕਿਹੜਾ ਹੈਗਾ? ਦੋ। ਫਿਰ ਉਦੂ ਵੱਡਾ ਕਿਹੜਾ ਹੈਗਾ? ਚਾਰ। ਫਿਰ ਉਦੂ ਵੱਡਾ ਕਿਹੜਾ ਹੈਗਾ? ਛੇ। ਫਿਰ ਬੇਟਾ ਕਿਹੜਾ ਹੈਗਾ? ਸੱਤ। ਠੀਕ ਹੈ। ਫਿਰ ਉਹਦੇ ਤੋਂ ਬਾਅਦ ਦੇ ਵਿੱਚ ਇਹ ਤਾਂ ਬਣ ਗਈ ਬੇਟਾ ਵੱਡੀ ਤੋਂ ਵੱਡੀ ਸੰਖਿਆ, ਠੀਕ ਹੈ, ਵੱਡੀ ਸੰਖਿਆ। ਤੇ ਇਹਨਾਂ ਤੋਂ ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ ਸੰਖਿਆ, ਛੋਟੀ ਤੋਂ ਛੋਟੀ ਸੰਖਿਆ ਦੇ ਲਈ ਬੇਟਾ ਅਸੀਂ ਸਭ ਤੋਂ ਵੱਡਾ ਸੰਖਿਆ ਅੰਕ ਆ ਜਿਹੜਾ ਉਹ ਇਕਾਈ ਸਥਾਨ ਦੇ ਉੱਤੇ ਸੱਤ, ਫਿਰ ਉਦੂ ਛੋਟਾ ਛੇ, ਫਿਰ ਉਦੂ ਛੋਟਾ ਚਾਰ, ਫਿਰ ਬੇਟਾ ਇੱਥੇ ਧਿਆਨ ਰੱਖਣਾ, ਫਿਰ ਉਦੂ ਛੋਟਾ ਦੋ ਨਹੀਂ ਲਿਖ ਸਕਦੇ, ਕਿਉਂਕਿ ਜੇ ਇੱਥੇ ਜ਼ੀਰੋ ਆ ਗਿਆ ਤਾਂ ਫਿਰ ਇਹ ਚਾਰ ਅੰਕੀ ਸੰਖਿਆ ਰਹਿ ਜਾਣੀ ਹੈ, ਠੀਕ ਹੈ। ਜ਼ੀਰੋ ਫਸਟ ਲਿਖਾਂਗੇ, ਉਦੂ ਬਾਅਦ ਲਾਸਟ ਜਿਹੜਾ ਡਿਜਿਟ ਆ ਉਹ ਦੋ ਲਿਖ ਦਾਂਗੇ। ਇਹ ਬੇਟਾ ਛੋਟੀ ਤੋਂ ਛੋਟੀ ਸੰਖਿਆ। ਦੇਖੋ ਜੇ ਜ਼ੀਰੋ ਇੱਥੇ ਕਰ ਦਈਏ ਫਿਰ ਇਹ ਚਾਰ ਅੰਕੀ ਰਹਿ ਜਾਣੀ, ਪਰ ਉਹ ਗੱਲ ਕਰ ਰਿਹਾ ਪੰਜ ਅੰਕੀ ਸੰਖਿਆਵਾਂ ਦੀ, ਠੀਕ ਹੈ। ਤਾਂ ਅਸੀਂ ਇਹ ਬਣ ਗਈ ਛੋਟੀ ਸੰਖਿਆ ਤੇ ਕਹਿੰਦਾ ਇਹਨਾਂ ਦਾ ਜੋੜ ਫਲ ਦੱਸਣਾ ਹੈ। ਇਹਨਾਂ ਨੂੰ ਜੋੜ ਕਰ ਦਿਓ, ਸੱਤ ਦਾ ਸੱਤ, ਛੇ ਤੇ ਦੋ ਅੱਠ, ਚਾਰ ਤੇ ਚਾਰ ਅੱਠ, ਛੇ ਦੇ ਛੇ, ਸੱਤ ਤੇ ਦੋ ਨੌ। ਆ ਕਿੰਨਾ ਬਣ ਗਿਆ? ਛਿਆਨਵੇਂ ਹਜ਼ਾਰ ਅੱਠ ਸੌ ਸਤਾਸੀ। ਤਾਂ ਆ ਬੀ ਵਨ ਆ ਜਿਹੜਾ ਬੇਟਾ ਸਾਡਾ ਰਾਈਟ ਆਨਸਰ ਆਉਂਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਜਾਓ ਪੁੱਤ, ਸਵਾਲ ਨੰਬਰ ਤੇਰਾਂ ਦੇ ਉੱਤੇ ਆ ਗਏ ਆਪਾਂ। ਸਵਾਲ ਨੰਬਰ ਤੇਰਾਂ ਦੇ ਵਿੱਚ ਕੀ ਕਹਿੰਦਾ ਪਿਆ? ਇੱਕ ਹਜ਼ਾਰ ਪੰਜ ਸੌ ਗੁਣਾ ਤੀਹ ਗੁਣਾ ਜ਼ੀਰੋ। ਜਦੋਂ ਬੇਟਾ ਗੁਣਾ ਸਾਰੀਆਂ ਗੁਣਾ ਹੋਣ, ਜੇਕਰ ਇੱਕ ਜ਼ੀਰੋ ਬੈਠੀ ਹੋਈ ਹੈ ਤਾਂ ਉਹਨੇ ਸਾਰੀ ਸੰਖਿਆ ਨੂੰ ਜ਼ੀਰੋ ਕਰ ਦੇਣਾ ਆ। ਤਾਂ ਬੇਟਾ ਆਹ ਸੀ ਵਨ ਜਿਹੜਾ ਜ਼ੀਰੋ ਸਾਡਾ ਉੱਤਰ ਆ ਜਾਊਗਾ। ਤਾਂ ਬੇਟਾ ਅੱਗੇ ਆ ਗਿਆ ਸਵਾਲ ਨੰਬਰ ਚੌਦਾਂ। ਕੀ ਕਹਿੰਦਾ ਪਿਆ? ਕਹਿੰਦਾ ਸੱਤ ਸੱਤ ਹਜ਼ਾਰ ਪੰਜ ਸੌ ਗੁਣਾ ਚਾਲੀ ਬਰਾਬਰ ਚਾਲੀ ਗੁਣਾ। ਤਾਂ ਬੇਟਾ ਇਹਦੇ ਵਿੱਚ ਗੁਣਾ ਦੇ ਵਿੱਚ ਕ੍ਰਮ ਵਟਾਂਦਰਾ ਨਿਯਮ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਵੀ ਜੇਕਰ ਰਕਮਾਂ ਇੰਟਰਚੇਂਜ ਕਰ ਦਈਏ, ਚਾਲੀ ਨੂੰ ਇੱਧਰ ਲਈਏ, ਪਝੱਤਰ ਨੂੰ, ਸੱਤ ਹਜ਼ਾਰ ਪੰਜ ਸੌ ਨੂੰ ਇੱਧਰ ਲਈਏ, ਤਾਂ ਇਹਦਾ ਉੱਤਰ ਨਹੀਂ ਬਦਲਦਾ, ਠੀਕ ਹੈ। ਗੁਣਾ ਤੇ ਜਮਾ ਦੇ ਵਿੱਚ ਕ੍ਰਮ ਵਟਾਂਦਰਾ ਨਿਯਮ ਲੱਗਦੇ ਆ, ਰਕਮਾਂ ਅੱਗੇ ਪਿੱਛੇ ਕਰ ਲਓ, ਕੋਈ ਫਰਕ ਨਹੀਂ ਪੈਂਦਾ। ਤਾਂ ਬੇਟਾ ਇੱਥੇ ਇੱਕ ਰਕਮ ਆ ਹੈਗੀ ਆ, ਦੂਜੀ ਰਕਮ ਇੱਥੇ ਸੱਤ ਹਜ਼ਾਰ ਪੰਜ ਸੌ ਆ ਜਾਊਗੀ, ਕਿਉਂਕਿ ਬਰਾਬਰ ਪਾਇਆ ਹੋਇਆ ਨਾ ਵਿੱਚ, ਤਾਂ ਸੱਤ ਹਜ਼ਾਰ ਪੰਜ ਸੌ ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਤਾਂ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਚੌਦਾਂ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।